ਅੱਜ ਦੀ ਪੰਜਾਬੀ ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਦਾ ਜੀ ਆਇਆਂ ਨੂੰ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਸਾਡਾ ਵਿਸ਼ਾ ਚੱਲਿਆ ਸੀ ਉਪਭਾਸ਼ਾ। ਪਿੱਛੇ ਵਾਲੀ ਕੱਖਿਆ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਉਪਭਾਸ਼ਾ ਬਾਰੇ ਦੱਸਿਆ ਸੀ, ਉਪਭਾਸ਼ਾ ਦੀਆਂ ਕਿੰਨੀ ਕਿਸਮਾਂ ਹਨ, ਇਹਦੀ ਅੱਠ ਕਿਸਮਾਂ ਮੰਨੀਆਂ ਗਈਆਂ ਹਨ। ਅੱਜ ਮੈਂ ਉਹਨਾਂ ਦੇ ਨਾਲ ਵਿਸਥਾਰ ਨਾਲ ਇੱਕ ਇੱਕ ਬਾਰੇ ਦੱਸਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਉਪਭਾਸ਼ਾ ਦੀਆਂ ਕਿਸਮਾਂ। ਪਹਿਲੀ ਕਿਹੜੀ ਸੀ? ਪੰਜਾਬੀ ਭਾਸ਼ਾ ਦੀਆਂ ਉਪਭਾਸ਼ਾਵਾਂ। ਮਾਝੀ, ਪੂਰਬੀ ਪੰਜਾਬ ਵਿੱਚ ਮਾਝੇ ਦੇ ਖੇਤਰ, ਬਈ ਪੂਰਬੀ ਪੰਜਾਬ ਵਿੱਚ ਮਾਝੇ ਦੇ ਖੇਤਰ ਅਤੇ ਪਾਕਿਸਤਾਨ ਦੇ ਗੁਜਰਾਂਵਾਲਾ, ਲਾਹੌਰ ਤੇ ਸਿਆਲਕੋਟ ਦੇ ਖੇਤਰ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ ਮਾਝੀ ਕਿਹਾ ਜਾਂਦਾ ਹੈ। ਪੂਰਬੀ ਪੰਜਾਬ ਵਿੱਚ ਮਾਝੇ ਦੇ ਖੇਤਰ ਵਿੱਚ, ਪਾਕਿਸਤਾਨ ਦੇ ਗੁਜਰਾਂਵਾਲਾ, ਲਾਹੌਰ ਤੇ ਸਿਆਲਕੋਟ ਦੇ ਖੇਤਰ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ ਮਾਝੀ ਕਿਹਾ ਜਾਂਦਾ ਹੈ। ਪੂਰਬੀ ਪੰਜਾਬ ਵਿੱਚ ਅੰਮ੍ਰਿਤਸਰ ਅਤੇ ਗੁਰਦਾਸਪੁਰ ਜ਼ਿਲ੍ਹੇ ਸ਼ਾਮਲ ਹਨ। ਮਾਝੀ ਦੇ ਇਸ ਰੂਪ ਨੂੰ ਹੀ ਪੰਜਾਬੀ ਦੀ ਟਕਸਾਲੀ ਭਾਸ਼ਾ ਵਜੋਂ ਵੀ ਪ੍ਰਵਾਨ ਕੀਤਾ ਗਿਆ ਹੈ। ਕੀ ਪ੍ਰਵਾਨ ਕੀਤਾ ਗਿਆ ਹੈ? ਇਸ ਉਪਭਾਸ਼ਾ ਵਿੱਚ ਪੰਜਾਬੀ ਦੀ ੜਾੜਾ ਧੁਨੀ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ। ਕਿਹੜੀ? ੜਾੜਾ ਧੁਨੀ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ। ਅੱਗੇ ਵੇਖੋ ਜੀ, ਇਸ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ, ਜਿਵੇਂ ਕਿ ਗਾੜੀ, ਖੜਨਾ, ਅਗਾੜੀ ਆਦਿ। ਇਸ ਤੋਂ ਇਲਾਵਾ ਏਨ ਕੀਆ, ਓਨ ਕੀਆ, ਕਿੱਥੇ ਜਾਣਾ, ਡੀਆ, ਕਿੱਥੇ ਜਾਣਾ, ਡੀਆ ਏ, ਕੂਣਾ, ਭਲਕੇ ਆਦਿ ਮਾਝੀ ਦੇ ਸ਼ਬਦ ਤੇ ਵਾਕਾਂਸ਼ ਹਨ। ਅੱਗੇ ਕਿਹੜੀ ਹੈ? ਦੁਆਬੀ। ਦੁਆਬੇ ਦੇ ਖੇਤਰ ਬਿਆਸ ਅਤੇ ਸਤਲੁਜ ਦਰਿਆ ਵਿਚਲਾ ਇਲਾਕਾ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ ਦੁਆਬੀ ਕਿਹਾ ਜਾਂਦਾ ਹੈ। ਇਸ ਖੇਤਰ ਵਿੱਚ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਆਦਿ ਜ਼ਿਲ੍ਹੇ ਆਉਂਦੇ ਹਨ। ਇਸ ਉਪਭਾਸ਼ਾ ਵਿੱਚ ਬੱਬਾ ਦੀ ਥਾਂ ਬੱਬਾ ਤੇ ਸੱਸਾ ਦੀ ਥਾਂ ਛੱਛਾ ਦੀ ਵਰਤੋਂ ਵਧੇਰੇ ਕੀਤੀ ਜਾਂਦੀ ਹੈ। ਅੱਗੇ ਕਿਹੜੀ ਹੈ? ਮਲਵੀ। ਮਲਵੀ ਕਿਵੇਂ? ਪੰਜਾਬ ਪ੍ਰਾਂਤ ਦੇ ਮਾਲਵੇ ਖੇਤਰ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ, ਪੰਜਾਬ ਪ੍ਰਾਂਤ ਦੇ ਮਲਵੇ ਖੇਤਰ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ ਮਲਵੀ ਕਿਹਾ ਜਾਂਦਾ ਹੈ। ਇਸ ਵਿੱਚ ਜ਼ਿਲ੍ਹਾ ਲੁਧਿਆਣਾ, ਬਰਨਾਲਾ, ਮਾਨਸਾ, ਮੋਗਾ, ਫਰੀਦਕੋਟ, ਬਠਿੰਡਾ, ਸੰਗਰੂਰ, ਫਿਰੋਜ਼ਪੁਰ, ਮੁਕਤਸਰ ਤੇ ਪਟਿਆਲੇ ਦਾ ਕੁਝ ਭਾਗ ਆਉਂਦਾ ਹੈ, ਪਟਿਆਲੇ ਦਾ ਕੁਝ ਭਾਗ ਆਉਂਦਾ ਹੈ। ਇਸ ਉਪਭਾਸ਼ਾ ਵਿੱਚ ਵੱਵਾ ਦੀ ਥਾਂ ਮੰਮਾ, ਜਿਵੇਂ ਤੀਵੀਂ ਦੀ ਥਾਂ ਤੀਮੀ, ਆਵਾਂਗਾ ਦੀ ਥਾਂ ਆਮਾਂਗਾ ਵਰਤਿਆ ਜਾਂਦਾ ਹੈ। ਇਸ ਤਰ੍ਹਾਂ ਇਸ ਉਪਭਾਸ਼ਾ ਵਿੱਚ ਬਈ ਕੀ, ਇਸ ਤਰ੍ਹਾਂ ਇਸ ਉਪਭਾਸ਼ਾ ਵਿੱਚ ਭਾਨੀ, ਜਨ, ਕੇਰਾਂ, ਮੂਹਰੇ, ਥੁਆਨੂੰ, ਖੁਆਨੂੰ, ਥੋੜ੍ਹਾ, ਅੱਧਾ, ਆਪਾਂ, ਸਦੇਰਹਾਂ, ਥਾਣੀ ਆਦਿ ਆ ਹੈ। ਉਹਦੇ ਬਾਅਦ ਕੀ ਬਈ ਡੋਗਰੀ। ਡੋਗਰੀ ਕੀ? ਜੰਮੂ ਅਤੇ ਕਾਂਗੜੇ ਦੇ ਖੇਤਰ ਵਿੱਚ, ਜੰਮੂ ਤੇ ਕਾਂਗੜੇ ਦੇ ਖੇਤਰ, ਜੰਮੂ ਬਈ ਇੰਡੀਆ ਦਾ ਇੱਕ ਸਟੇਟ ਹੈ, J&K ਵੀ ਜਿਹਨੂੰ ਕਿਹਾ ਜਾਂਦਾ ਸੀ। ਤੇ ਜੰਮੂ ਤੇ ਕਾਂਗੜਾ, ਜਿਹੜਾ ਕਾਂਗੜਾ ਹਿਮਾਚਲ ਪ੍ਰਦੇਸ਼ ਦਾ ਇੱਕ ਜ਼ਿਲ੍ਹਾ ਹੈਗਾ, ਜੰਮੂ ਤੇ ਕਾਂਗੜੇ ਦੇ ਖੇਤਰ ਵਿੱਚ ਬੋਲੀ ਜਾਣ ਵਾਲੀ ਉਪਭਾਸ਼ਾ ਨੂੰ ਡੋਗਰੀ ਕਿਹਾ ਜਾਂਦਾ ਹੈ। ਇਹ ਜ਼ਿਲ੍ਹਾ ਕਠੂਆ, ਜੰਮੂ, ਉਧਮਪੁਰ, ਧਰਮਸ਼ਾਲਾ, ਕਾਂਗੜਾ ਅਤੇ ਸਿਆਲਕੋਟ ਦੇ ਪਹਾੜੀ ਖੇਤਰਾਂ ਵਿੱਚ ਬੋਲੀ ਜਾਂਦੀ ਹੈ। ਇਸ ਉਪਭਾਸ਼ਾ ਵਿੱਚ ਦੇ ਦੀ ਵਰਤੋਂ ਵਧੇਰੇ ਕਰਦੇ ਹਨ। ਕਿਹੜੇ? ਦੱਦਾ, ਜਿਹਨੂੰ ਦੱਦਾ ਤੇ, ਦੱਦੇ ਤੇ ਧੇ ਦੀ ਵਰਤੋਂ ਵਧੇਰੇ ਕਰਦੇ, ਜਿਵੇਂ ਗਾਏ ਦੇ ਨੇ, ਆਇਆ ਦਾ ਦੇ ਆਦਿ। ਵਿਦਿਆਰਥੀਓ, ਸਾਡਾ ਅੱਜ ਦਾ ਵਿਸ਼ਾ ਇੱਥੋਂ ਸਮਾਪਤ ਹੋਇਆ ਸੀ ਤੇ ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life ਤੇ ਮਾਂ ਬੋਲੀ Punjabi ਚੈਨਲ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਸ਼ੇਅਰ ਕਰਨਾ ਤੇ ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।